ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੱਡੀ ਤਿਆਰ ਆ, 3 ਵੱਜ ਕੇ 45 ਮਿੰਟ ਹੋ ਗਏ। ਕਮਲਵੀਰ ਦਾ ਆ ਗਿਆ ਮੈਸੇਜ, ਪਾਲ ਨਹੀਂ ਅੱਜ ਜਾਂਦਾ, ਉਹ ਕਹਿੰਦਾ ਮੈਨੂੰ ਕੰਮ ਹੈ। ਮੈਂ ਵੀ ਹੁਣ ਤੁਰਨ ਲੱਗਿਆ ਜੀ ਪਿੰਡੋਂ। ਲਓ ਜੀ, ਚੈੱਕ ਕਰੋ ਕੇਰਾਂ ਸਫਰ ਦੀ ਸਾਡੇ ਨਾਲ ਨਾਲ ਯਾਤਰਾ। ਕਮਲਵੀਰ ਜੀ ਖੜ੍ਹੇ ਨੇ ਜੀ, ਉਹ ਦੇਖੋ ਲਾਈਟ ਮੱਚ ਰਹੀ ਆ। ਕੋਚ ਸਾਹਿਬ ਟਾਈਮ ਦੇ ਪੱਕੇ ਨੇ। ਲਓ ਜੀ, 5 ਮਿੰਟਾਂ 'ਚ ਆ ਗਏ, 3:50 ਦਾ ਟਾਈਮ ਸੀ। ਸਤਿ ਸ੍ਰੀ ਅਕਾਲ ਕੋਚ ਸਾਹਿਬ। ਵਧੀਆ ਜੀ, ਵਧੀਆ। ਹਾਂਜੀ।
ਚਲੀਏ ਜੀ।
ਚਲੋ ਜੀ, ਚਲੋ।
ਚੀਟੀ ਟੀ-ਸ਼ਰਟ ਪਾ ਕੇ ਆਏ ਜੀ, ਚੀਟੀ ਆ।
ਮੈਂ ਕਿਹਾ ਜਿਹੜੀ ਇਨਾਮ 'ਚ ਮਿਲੀ ਸੀ ਉਹ ਪਾ ਲਈ ਅੱਜ। ਹਸਪੀਟਲ ਵਾਲਿਆਂ ਨੇ ਦਿੱਤੀ ਸੀ, ਪਾਰਕ ਹਸਪੀਟਲ ਪਟਿਆਲਾ। ਪਾਲ ਫਿਰ ਅੱਜ ਜਵਾਬ ਦੇ ਗਿਆ।
ਕਰਨਾ ਹੋਣਾ, ਸਮਾਨ ਸਮੂਨ ਇਕੱਠਾ ਕਰ ਲੈਂਦਾ ਕੋਈ।
ਹਾਂ, ਇਹ ਤਾਂ ਹੈ। ਲਓ ਜੀ, ਅਸੀਂ ਤਾਂ ਜਾਤੀ ਵਾਲਾ ਆ ਗਏ। ਅਜੇ ਜਾਤੀ ਵਾਲੇ ਮਾਸਟਰ ਆਏ ਨਹੀਂ ਹੈਗੇ ਤਾਂ। ਆ ਗਏ, ਆ ਗਏ, ਆ ਗਏ, ਆ ਗਏ। ਹੋ ਗਏ ਇਕੱਠੇ। ਸਾਡੇ ਨਾਲ ਹੀ ਆਏ ਨੇ, ਉਹ ਆ ਗਏ। ਸਤਿ ਸ਼੍ਰੀ ਅਕਾਲ ਜੀ ਮੈਨੇਜਰ ਸਾਹਿਬ, ਨਾਲੇ ਆਏ ਹੋ ਸਾਡੇ, ਹੈਂ?
ਪਾਉਣ ਲੱਗਿਆ ਸੀ ਇਹ, ਮੈਂ ਕਿਹਾ ਇਕੱਠੇ ਹੋ ਕੇ ਚੱਲਦੇ ਸਾਰੇ ਜਣੇ।
ਹੋਰ ਜੀ ਮਹਾਰਾਜ।
ਜੀ ਸਰ। ਮੈਂ ਪਾ ਕੇ ਟੀ-ਸ਼ਰਟ ਨੇ।
ਇਹ ਸਾਡੇ ਮੈਨੇਜਰ ਸਾਹਿਬ ਨੇ, ਕੋਈ ਬੈਂਕ ਦਾ ਕੰਮ ਹੁੰਦਾ ਉਹਨੂੰ ਦੱਸਿਆ ਕਰੋ। ਇੱਧਰ ਇਹ ਹੱਥ ਕੱਢੀ ਖੜ੍ਹੇ ਨੇ, ਉਹ ਹਜੇ ਪਤਾ ਨਹੀਂ ਚਿੱਪਾਂ ਚੁੱਪਾਂ ਜੀ ਲਾਈ ਜਾਂਦੇ ਨੇ ਬਹੁਤ। ਇਹ ਹੁਣ ਮਿਲਾਇਆ।
ਨਹੀਂ, ਪਾਰਾ ਨਹੀਂ ਲੱਗੀ ਹੁਣ, ਮੇਰੇ ਹੁਣ ਸਟੈਂਡ ਨਹੀਂ ਹੈਗਾ ਇਹਦਾ।
ਵਿੱਚ ਪਾ ਲਾਂ?
ਹਾਂ, ਮੋੜ ਦੇ।
ਮੋੜ ਦੇ ਤੇ ਫਿਰ ਇੱਕ।
ਲਓ ਜੀ, ਕੋਚ ਸਾਹਿਬ ਤੁਰ ਪਏ, ਮਾਸਟਰ ਜੀ ਤੁਰ ਪਏ, ਮੈਨੇਜਰ ਸਾਹਿਬ ਚਲੋ।
ਚਲੋ ਜੀ।
ਆ ਜਾਓ, ਆ ਜਾਓ, ਨਾਲ ਲਾ ਲਓ।
ਯਾਰ ਸਾਈਕਲ ਤੇ ਚੱਲ ਗਈ ਹਵਾ ਲੱਗਦੀ ਅੱਜ ਤਾਂ, ਨਹੀਂ ਤਾਂ ਗਰਮੀ ਆਉਂਦੀ ਆ ਖੜਿਆ ਹੁੰਦਾ। ਕੋਚ ਸਾਹਿਬ ਨੇ ਫੈਸਲਾ ਲਿਆ ਅੱਜ ਇਹਨਾਂ ਨੇ 25 ਦੀ ਸਪੀਡ ਤੇ ਜਾਣਾ। ਬਹੁਤ ਵਧੀਆ ਫੈਸਲਾ ਲਿਆ ਅੱਜ ਉਹਨਾਂ ਨੇ। ਕਾਕਾ ਦਾ ਪੈਡਲ ਹੀ ਰੋਕੀ ਜਾਂਦਾ ਅੱਜ 25 ਦੀ ਸਪੀਡ ਤੇ।
ਮੈਂ ਕਰ ਜਾਣਾ ਕੁਝ।
ਆਹ ਦੇਖੋ ਤੁਸੀਂ, ਕੋਚ ਦੀਆਂ ਰੀਸਾਂ ਕੌਣ ਕਰ ਲੂ? ਤਾਂ ਹੀ ਤਾਂ ਅਸੀਂ ਕੋਚ ਥਾਪਿਆ ਵਾ ਹੈ। ਇਹਨਾਂ ਦਾ ਵਰਦੀ ਸਕਿਨ ਉਹ ਆ, ਸਕਿਨ ਰੰਗ ਦੀ। ਇਹਨਾਂ ਦੀ ਨਹੀਂ ਕੋਈ ਰੀਸ ਕਰ ਸਕਦਾ। ਕੋਚ ਦੀ ਪਦਵੀ ਤੇ ਰਹਿਣ ਵਾਸਤੇ ਬਹੁਤ ਬਹੁਤ ਕੁਝ ਕਰਨਾ ਪੈਂਦਾ।
ਪਹਿਲਾਂ ਬੁਲਾਓ ਕਿਵੇਂ ਕਰੀਏ? ਸਭ ਤੋਂ ਪਹਿਲਾਂ ਸੇਵਾ ਤੇ ਕਰਨੀ ਹੈ ਜੀ।
ਨਾ ਨਾ ਨਾ, ਇਹ ਤਾਂ ਪੱਕੀ ਹੈ। ਆਹ ਦੇਖੋ ਤੁਸੀਂ, ਉਹ ਸਾਹਿਬ ਸਾਡੇ
ਇੱਥੇ ਨਾਨਕੇ ਆ ਗਏ, ਨਾਨਕੇ ਕੀ ਕਰਦੇ ਹੋਏ ਜੀ?
ਆ ਨਾਨਕਿਆਂ ਦੇ ਪਿੰਡ ਕੋਲ ਆ ਕੇ ਗਰਮੀ ਮੰਨ ਗਏ ਜ਼ਿਆਦੇ।
ਹੋਰ ਚਾਵਲ ਗਏ।
ਲੋ ਜੀ, ਦੁੱਖ ਨਿਵਾਰਨ ਸਾਹਿਬ ਆ ਗਏ। ਕੋਚ ਸਾਹਿਬ ਤੇ ਕਾਕੇ ਨੇ ਰੂਲ ਤੋੜਤੇ, ਕਹਿੰਦੇ 25 ਤੇ ਜਾਣਾ। ਜੇਲ੍ਹ ਤੋਂ ਬਾਅਦ ਤਾਂ ਸਪੀਡ ਬਹੁਤ ਦੱਬੀ ਤਾਂ ਉਹਨਾਂ ਨੇ, ਮਨੀ ਵਿਚਾਰਾ ਪਿੱਛੇ ਰਹਿ ਗਿਆ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ।
ਵੀਰੇ, ਪਿਛਲੀ ਵਾਰ ਤੁਸੀਂ ਪਾਲ ਫੱਟੜ ਕਰਤਾ ਸੀ ਚੱਕਰਾਂ 'ਚ, ਅੱਜ ਫੇਰ ਅਸੀਂ ਦੋ ਬੰਦੇ ਕਰ ਦੇਣੇ ਸੀ।
ਸਾਨੂੰ ਲੱਗੇ ਸਾਡੇ ਨੇੜੇ ਤੇੜੇ ਕੋਈ ਹੋਊਗਾ।
ਉਹ ਫਿਰ ਅਸੀਂ ਤਾਂ ਵੀਰੇ ਪਿੱਛੇ ਹੋ ਗਏ ਜਦੇ।
ਅਸੀਂ ਕਿਸ ਤੋਂ ਨੇਰੀ ਵੱਟ ਕੇ ਆਏ।
ਹਾਂ, ਸਾਡੇ ਮਣੀ ਜੀ।
ਭੁੱਲ ਜਾਂਦੇ ਆਪਣੇ ਟਾਈਮ, ਸਭ ਭੁੱਲ ਜਾਂਦੇ।
ਹਾਂ ਵੀਰੇ, ਇਹ ਇਲੈਕਸ਼ਨਾਂ ਦੇ ਮੁੱਦੇ ਨੇ, ਉਹ ਨੇ ਜੁਮਲੇ ਨੇ।
ਹਾਂ।
ਮੈਂ ਝੰਡੇ ਪਾਏ ਵੇਖੇ ਲੋਕ ਦੇ ਕਰ ਜਾਏ। ਰੋਟੀਆਂ ਕਰਨ ਪੂਰੇ ਦਾ ਆਪ ਛੜੇ ਧੁੱਟੀਆਂ ਕੰਮ ਦੀਆਂ ਕੰਮ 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 ਸਿੱਧਾ ਵੀਰਾ ਨਿਰਭਉ ਨਿਰੰਕਾਰ ਸਤਿਨਾਮ। ਜਾਂ ਕਾ ਦੁਨੀਆ ਤੇ ਜਹਾਨ
ਉਹਨੇ ਇਨਵਰਟਰ ਏਸੀ ਲਵਾਇਆ ਡਾਈਕਨ ਦਾ, 1 ਟਨ ਦਾ। ਜਿਹੜੇ ਲਾ
ਲਓ ਜੀ, ਆ ਬੈਠੇ ਨੇ।
ਕਹਿੰਦਾ ਅੱਧੇ ਘੰਟੇ 'ਚ ਕਮਰਾ ਠੰਡਾ ਕਰਿਆ, 10 ਵਜੇ 10 ਤੱਕ ਕਮਰਾ ਠੰਡਾ ਕਰਿਆ। ਕਹਿੰਦਾ ਉਹ ਕਹਿੰਦੇ ਨੇ ਵੀ ਇਨਵਰਟਰ ਏਸੀ ਜਿਹੜਾ ਸਲੋ ਠੰਡਾ ਕਰਦਾ, ਵੀ ਬਾਅਦ ਚ ਕੂਲਿੰਗ ਕਰਦਾ। ਮੈਂ ਜਦੋਂ ਆਉਂਦੇ ਨਹੀਂ ਲਾਡੇ ਦੇ ਲੱਗਿਆ ਜੇ ਕਰ ਦਿੰਦਾ ਉਹ 5-10 ਮਿੰਟ ਮਤਲਬ।
ਉਹ ਪਾਵਰ ਚ ਲਾ ਲਵੇ ਬਸ 10 ਤੋਂ 15 ਮਿੰਟ ਦੇ ਵਿੱਚ ਵਿੱਚ ਠੰਡਾ ਕਰਦਾ।
ਉਹੀ ਗੱਲ ਹੈ ਨਾ, ਫਰਕ ਨਹੀਂ ਹੁੰਦਾ ਯਾਰ, ਫਰਕ ਫਿਰ ਵੀ ਹੁੰਦਾ, ਇਨਵਰਟਰ ਏਸੀ ਘੱਟ ਨਹੀਂ ਹੁੰਦਾ, ਦੂਜਾ ਕਰਦਾ ਕੂਲਿੰਗ ਦਾ ਕੋਈ ਫਰਕ ਨਹੀਂ।
ਕੱਟ ਨਹੀਂ ਹੁੰਦਾ ਜੀ।
ਮੈਨੂੰ ਘਰੇ ਦੀ ਫੋਨ ਕਰਿਆ 9:30।
ਚੱਲ ਪਈ। ਹਾਂਜੀ, ਹੁਣ ਦੱਸਿਓ ਕੀ ਕਹਿੰਦੇ ਸੀ?
ਇੱਧਰ ਕਰੋ, ਕੀ ਕਹਿੰਦੇ ਸੀ?
ਹਾਂਜੀ ਕੋਚ ਸਾਹਿਬ।
ਮੈਂ ਕਹਿੰਦਾ ਦਾਸ ਕੋਲ ਸਾਈਕਲ 1500 ਦਾ ਸਾਈਕਲ ਹੈ ਜੀ, ਦਾਸ ਨੂੰ ਬਦਨਾਮ ਕੀਤਾ ਜਾ ਰਿਹਾ ਪੂਰੇ ਇਲਾਕੇ 'ਚ।
ਨਹੀਂ ਨਹੀਂ।
ਦਾਸ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ।
ਇਹ ਕਹਿੰਦੇ ਵੀ ਮੈਂ ਗੁਰਪ੍ਰੀਤ ਨਾਲ ਅੱਜ 15 ਦੀ ਸਪੀਡ ਤੇ ਜਾਣਾ, ਇਸੇ ਗੱਲ ਤੇ ਹਾਜ਼ਰ ਹੈ ਵੀ।
ਹਾਂ ਜੀ, ਹਾਂ।
ਇਹ ਤਾਂ ਫਿਰ ਚੁਟਕਲਾ ਹੈ ਉਹ।
ਨਹੀਂ, ਮੈंने
ਇੱਥੇ ਜਾ ਕੇ 25-26 ਦੇ ਹੋ ਜਾਣੇ ਨੇ।
ਨਹੀਂ, ਮੈंने ਕਿਹਾ ਜੀ, ਮੈਂ ਕਿਹਾ ਝੂਠ ਹੈ ਗੱਲ, ਇਹ ਗੱਲ ਤੇ ਕੋਈ ਸੱਚ ਕੋਈ ਨਹੀਂ ਗੱਲ ਹੈਗੀ।
ਹਾਂ, ਨਾ ਗੱਲ ਤਾਂ ਸਹੀ ਹੈ। ਨਾ ਨਾ, ਇਹ ਚੁਟਕਲਾ, ਇਹਦਾ ਪੱਕਾ ਚੁਟਕਲਾ ਇਹ ਤਾਂ।
ਕੋਈ ਨਹੀਂ, ਰੋਟੀ ਦਾ ਬਣਾਉਂਦਾ ਫਿਰ ਬਣਾਈ ਜਾ ਕੇ, ਫਿਰ ਤੈਨੂੰ ਪਤਾ ਲੱਗੂ।
ਲਓ ਜੀ, ਦੁੱਖ ਨਿਵਾਰਨ ਸਾਹਿਬ ਤੋਂ ਮੱਥਾ ਟੇਕ ਕੇ, ਗ੍ਰੀਨ ਟੀ ਪੀ ਕੇ ਤੁਰ ਪਏ ਸਾਰੇ ਬੰਦੇ। ਕੋਚ ਸਾਹਿਬ ਪੱਕਾ ਕਰ ਰਹੇ ਨੇ ਬੰਦਾ।
ਦੇਖੀਂ ਅੱਜ ਕੀ ਹੋ ਗਿਆ। ਅੱਛਾ, ਤਾਂ ਹੀ ਬੜੀ ਸਪੀਡ ਬੰਨ੍ਹਤੀ ਅੱਜ। ਮੈਂ ਤਾਂ ਐਂ ਕਹਿਣ ਲੱਗਿਆ ਸੀ, ਮਾੜਾ ਜਿਹਾ ਅੱਗੇ ਹੋਇਓ। ਨਹੀਂ, ਨਹੀਂ, ਉਹ ਮੈਂ ਤਾਂ ਗੁਰਪ੍ਰੀਤ ਨੂੰ ਐਂ ਕਹਿੰਦਾ ਸੀ ਵੀ ਬੇਨਤੀ ਆ ਮੇਰਾ ਵੀਰ, ਤੂੰ ਭਾਸ ਸਾਡੇ ਨਾਲੇ ਆ ਜਾਇਆ ਕਰ ਪਟਿਆਲੇ ਨੂੰ, ਸਾਡਾ ਬਹੁਤ ਕਲੂਰ ਕਰਾਉਂਦੇ ਨੇ, ਕਿਉਂਕਿ ਤੇਰੇ ਨਾਲ ਸਪੀਡ ਬੰਨ੍ਹੀ ਗਈ ਨਾ। ਚਲੋ ਜੀ, ਚਲੋ ਕੋਚ ਸਾਹਿਬ।
ਆਓ ਮੋਢਿਆਂ ਤੇ ਕਾਲੀ ਹੱਥ ਫੜੀ ਸੱਪ ਵਾਲੀ ਦੇ ਅੰਦਾਜ਼ ਵੱਖਰੇ। ਉਹ ਜਿਹਨੂੰ ਚੜ੍ਹੀ ਦਾ ਨਾ ਲੋਰ ਹੋਵੇ, ਹਿੱਕ ਵਿੱਚ ਜ਼ੋਰ ਉਹ ਵੀ ਆਣ ਟੱਕਰੇ। ਉਹ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ ਜੇ ਪੁੱਤ ਕੋਈ ਦਲੇਰ ਮਾਰਨਾ। ਉਹ ਧਾਵੇ, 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 ਉਹ ਧਾਵੇ, ਧਾਵੇ, ਧਾਵੇ ਨੀ ਪੁੱਤ ਹਾਂ ਦਲੇਰ ਜੱਟ ਦਾ, ਨੀ ਪੁੱਤ ਹਾਂ ਦਲੇਰ ਜੱਟ ਦਾ, ਕਿਹੜਾ ਸੜਦੇ ਪਾਣੀ 'ਚ ਹੱਥ ਪਾਵੇ। ਆਓ ਮੁੱਕ ਜੂਗੀ ਆਸ ਜੀਤ ਸੁੱਟੀ ਜਦੋਂ ਲਾਸ਼ ਜਿਹੜੇ ਬਣੇ ਸੂਰਮੇ। ਓਏ ਹਿੰਮਤ ਤੇ ਕਰ ਜਾਣੇ ਮੜ੍ਹੀਆਂ ਦੇ ਦਰ ਜਿਹੜੇ ਰਹੇ ਘੂਰਨੇ। ਓਏ ਮੁੱਕ ਜੂਗੀ ਆਸ ਜੀਤ ਸੁੱਟੀ ਜਦੋਂ ਲਾਸ਼ ਜਿਹੜੇ ਬਣੇ ਸੂਰਮੇ। ਓਏ ਹਿੰਮਤ ਤੇ ਕਰ ਜਾਣੇ ਮੜ੍ਹੀਆਂ ਦੇ ਦਰ ਜਿਹੜੇ ਰਹੇ ਘੂਰਨੇ। ਓਏ ਅੱਖਾਂ ਖੁੱਲ੍ਹੀਆਂ ਦੇ ਸੁਪਨੇ ਸੀ ਲੱਗਦੇ ਆ ਜੇ ਕੋਈ ਵਡੇਰ ਮਾਰਨਾ।
ਚੱਲ ਕਾਕੇ।
27 3 ਤੋਂ ਐਵਰੇਜ।
ਉਹ ਕਹਿੰਦਾ, "Come on, you can do it." ਚੜ੍ਹ ਜਾ, ਚੜ੍ਹ ਜਾ ਕੇਰਾਂ ਉੱਪਰ।
ਹਵਾ ਨਾ ਪਵੇ।
ਲੈ ਵੀ ਕੇਰਾਂ ਕਾਕਾ ਅੱਜ ਨਵੀਂ ਕਰਤੱਬ ਦਿਖਾ ਰਿਹਾ, ਚੜ੍ਹ ਗਿਆ ਉੱਪਰ।
ਲਾਸਟ ਗਾਈਡ ਇਹਦੀ ਹੈ।
ਫੋਟੋ ਖਿੱਚ ਲਓ।
ਨਹੀਂ ਕਾਕੇ।
ਫੋਟੋ ਖਿੱਚ ਲਓ ਹੁਣ ਤਾਂ।
ਕਿਆ ਕੱਲੇ ਕਾਕੇ ਦੀ ਪਤਾ ਲੱਗ ਜਾਣਾ ਵੀ ਕਿੰਨੇ ਕਿੰਨੇ ਲਾਉਣੇ ਨੇ ਸਭ ਨੇ। ਹਾਂਜੀ ਗੁਰਪ੍ਰੀਤ ਜੀ, ਵਿਚਾਰ ਤੁਹਾਡੇ ਅੱਜ ਦੀ ਰਾਈਡ ਤੇ?
ਅੱਜ ਦੀ ਰਾਈਡ ਤਾਂ ਜੀ ਹਾਲੇ ਤਾਂ ਲੱਗੂ ਪਤਾ। ਅੱਗੇ ਲੱਗੇ ਸੀ।
ਨਾ ਨਾ, ਜਿਹੜਾ ਤੁਹਾਡੇ ਨਾਲ ਕਮਿਟਮੈਂਟ ਕਰੀ ਸੀ 15 ਦੀ ਸਪੀਡ ਵਾਲਾ, ਉਹ ਕਿਵੇਂ ਲੱਗਿਆ ਤੁਹਾਨੂੰ ਜੋਕ?
ਉੱਥੋਂ ਤਾਂ ਮੈਂ ਸਹੀ ਜਿਹਾ ਮੰਨਿਆ ਸੀ, ਪਰ ਰਾਹ 'ਚ ਮੈਨੂੰ ਜੋਕ ਜਿਹਾ ਕੋਈ ਨਹੀਂ ਗੱਲ ਜੀ ਲੱਗੀ।
ਨਹੀਂ ਤਾਂ ਸਾਨੂੰ ਤਾਂ ਹੀ ਹਾਸੀ ਆਉਂਦੀ ਆ, ਇਹਨਾਂ ਨੇ ਸਹੀ ਵਿਚਾਰ ਦਿੱਤੇ ਬਾਈ ਨੇ।
ਇਹ ਤਾਂ ਸਭ ਨੂੰ ਹੀ ਕਹਿੰਦੇ ਨੇ ਜੀ ਇਹ ਵੀ ਨਹੀਂ ਬਸ ਨਾਲ ਚੱਲਾਂਗੇ। ਕਹਿੰਦਾ ਯਾਰ ਆ ਮੇਰਾ ਇੱਕ, ਮੈਨੂੰ ਪਤਾ ਯਾਰ ਮਾਰ ਹੋਣੇ ਕਰਦੇ ਨੇ, 10 ਮਿੰਟ ਬਾਅਦ ਯਾਰ ਮਾਰ ਹੋ ਜਾਣਗੇ। ਜਦੀ ਹੋ ਗਈ ਜੀ।
ਕੋਚ ਸਾਹਿਬ, ਤੁਹਾਡੀ ਉਪਮਾ ਹੋ ਰਹੀ ਹੈ।
ਇਹ ਤਾਂ ਹੁੰਦੀ ਓ ਰਹਿੰਦੀ ਹੈ ਜੀ।
ਮੈਂ ਇੱਕ ਤੈਨੂੰ ਗੱਲ ਦੱਸ ਦਿੰਦਾ, ਜਿੱਦਣ ਮੈਂ ਸਾਈਕਲ ਵੇਚੇ, ਥੋਤੋਂ ਦੁਖੀ ਹੋ ਕੇ ਵੇਚੇ।
ਨਹੀਂ ਚੱਲਣੇ ਫਿਰ।
ਨਹੀਂ ਨਹੀਂ, ਤੈਂ ਵੇ ਤੇ ਸਾਡੇ ਵਾਲੇ ਤਾਂ ਵਿਕੇ ਵਿਕੇ ਆਏ ਨੇ।
ਥੋਤੋਂ ਮੈਂ ਦੁਖੀ ਹੋ ਕੇ ਮੈਂ ਨਹਿਰ 'ਚ ਛਾਲ ਮਾਰੂ। ਮੈਨੂੰ ਨੇਮ ਜਗਾ ਲਓ ਜਿਹੜਾ ਮਰਜ਼ੀ। ਉਰੇ ਖੜ ਕੇ ਨਹਿਰ 'ਚ ਬਾਹਰਲੇ ਪਾਸੇ ਨੂੰ ਛਾਲ ਮਾਰੂ।
ਹਾਂਜੀ ਮਹਾਰਾਜ।
ਵਧੀਆ ਬਸ।
ਉਹ ਕਾਕਾ ਤਾਂ ਰਹਿ ਗਿਆ, ਚੱਲ। ਹੁਣ ਤੇਰੇ ਤੇ ਵੀ ਆ ਗਿਆ ਕੈਮਰਾ। ਲਾ ਕਰ ਲਾ, ਲਮਕ ਲਮਕ ਦੇਖਦੇ ਆ ਕਿੰਨੇ ਲਾਉਣਾ। ਉਹ ਨਹੀਂ ਨਹੀਂ, ਇੰਨਾ ਵਜਨ ਨਹੀਂ ਹੈਗਾ ਤੇਰੇ 'ਚ। ਚੱਲ ਫਿਰ ਵੀਡੀਓ ਲੰਬੀ ਹੋ ਜੂ ਫਿਰ ਜ਼ਿਆਦੇ।
5 ਲੱਖ ਬਣ ਜਾਂਦਾ ਸਾਲਾ ਜੀ ਇਹ।
ਜੱਫਾ ਪਾ ਲਾ ਕਰਾਂ ਇਹਨੂੰ। ਵਜਨ ਜਿਹੜਾ ਤੇਰੇ ਕੋਲ ਹੈਗਾ ਸਾਨੂੰ ਫੜਾ ਦੇ।
ਵਜਨ ਮੇਰਾ ਬੈਲੈਂਸ ਵਿਗਾੜ ਰਿਹਾ।
ਤਾਂ ਹੀ ਤਾਂ ਕਹਿੰਦਾ ਵਜਨ ਸਾਨੂੰ ਫੜਾ ਦੇ ਲਿਆ।
ਇਹਦਾ ਸਟੰਟ ਮੈਨੂੰ ਹੀ ਕਰਨਾ ਪੈਣਾ ਵੀਰੇ, ਮੈਂ ਦੇਖ ਲੈਂਦਾ।
ਚੱਲ ਹੁਣ ਦੇਖਦੇ ਆ ਕਾਇ ਲਾਉਣਾ।
ਲਟਕ ਜੀ ਜੇ ਸਰ।
ਚੱਲ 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 ਚੱਲ।
ਸਟੰਟ ਕਰਨਾ ਪੈਣਾ ਇੱਕ ਨਹੀਂ।
ਇਹ ਟਾਣਾ ਮੈਨੂੰ ਉਹ ਲੱਗਦਾ ਜੀ ਕਿਤੇ ਆਪਾਂ ਹੀ ਦੋਨੇ ਬੈਠੇ।
ਚੱਲ।
ਇੱਕ, ਦੋ,
30, 35, 40, 50, 6, 7, 8। ਲੱਤਾਂ ਵੱਧ ਚੱਕਦਾ ਤੂੰ। ਬਾਈ ਵਾਹ ਬਈ ਵਾਹ ਮੁੰਡਿਆ। ਬਾਕੀ ਤੂੰ ਕੱਲਾ ਕਲਮ, ਨਾ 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 ਨਾ, ਇਹ ਕੱਲਾ ਕਲਮ ਚਲਾਉਣ ਜੋਗਾ ਨਹੀਂ ਹੈਗਾ ਬਈ, ਅੱਜ ਇਹਨੇ ਸਾਬਤ ਕਰਤਾ।
ਕਿੰਨੇ ਲੱਗ 40?
ਹਾਂ।
40 ਲੱਗ ਗਏ।
ਆਹ ਦੇਖੋ ਹੁਣ ਤੁਸੀਂ ਮੇਰੀ ਗੱਲ ਸੁਣੋ ਕੋਚ ਸਾਹਿਬ, ਜਿਹੜਾ ਕ੍ਰੋਮ ਵਾਲਾ ਸਟਾਰ ਜਾਂ ਤੁਹਾਡੇ ਸਿਰ ਤੇ ਹੀ ਰਹਿਣਾ ਹੈ। ਜਿਹੜਾ
ਅੱਜ, ਅੱਜ, ਅੱਜ।
ਬੰਦ ਕਰਦੇ ਬਸ ਹੁਣ।
ਬਸ।
ਚਲੋ ਜੀ ਕਰਾਂ।
ਚੱਲੀਏ ਮੈਂ।
ਚੱਲੇ ਚਲਾਏ ਆਪਾਂ ਤਾਂ।
ਅੱਛਾ ਜੀ ਗੁਰਪ੍ਰੀਤ ਜੀ।
ਚੰਗਾ ਵੀਰੇ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਕੋਚ ਸਾਹਿਬ ਆ ਜਾਓ ਕਰਾਂ, ਦੁਕਾਨ ਖੋਲ੍ਹਣੀ ਆ ਮੈਂ। ਚਲੋ ਜੀ, ਓਕੇ ਜੀ, ਓਕੇ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਆ ਮਾਸਟਰ ਜੀ।
ਧੰਨਵਾਦ ਆ ਤੇਰਾ ਵੀਰੇ, ਪਟਿਆਲੇ ਤੋਂ ਤਾਂ ਸਾਡੀ ਸਪੀਡ ਸੈੱਟ ਹੋ ਜਾਂਦੀ ਆ। ਚਲੋ ਜੀ ਮਹਾਰਾਜ, ਮੈਨੇਜਰ ਸਾਹਿਬ। ਦੇਖ ਵੀ ਲਿਆ ਪਿੱਛੇ।
ਨਹੀਂ, ਉਵੇਂ ਨਹੀਂ ਆਏ, ਉੱਚੀ ਆ।
ਲਓ ਜੀ, ਮੁੰਡੇ ਆ ਗਏ ਕਰਾਂ। ਟੌਲੀ ਟੱਪਿਆ ਏ। 25 ਦੀ ਸਪੀਡ ਕਹਿੰਦੀ, ਪਰ ਐਵਰੇਜ 27 ਦੀ ਚੱਲ ਰਹੀ ਹੈ।
ਸਭ ਝੂਠੇ ਨੇ ਜੀ।
ਹੈਂ? ਤਾਂ ਹੀ ਤਾਂ ਗੱਲ ਹੈ, 25 ਦੀ ਸਪੀਡ ਕਹਿੰਦੇ ਸੀ, ਪਰ ਐਵਰੇਜ 27 ਦੀ ਹੈ। ਇਹ ਨਹੀਂ ਮੇਰੇ ਸਮਝ ਲੱਗੀ ਵੀ ਕੀ ਗੱਲ ਬਣ ਗਈ। ਮੈਂ ਵੀਰੇ ਸਾਰਿਆਂ ਨਾਲੋਂ ਪਿੱਛੇ ਆ ਉੱਤੋਂ। ਜਾ ਰਹੇ ਨੇ ਕੋਚ ਸਾਹਿਬ ਅੱਗੇ। ਗੈਰੀ ਬਾਈ ਆ ਗਿਆ ਬਈ ਦੁਕਾਨ ਤੇ, ਖੋਲ੍ਹ ਲਈ ਦੁਕਾਨ ਗੈਰੀ ਜੀ ਨੇ। ਲਓ ਜੀ, 7:15 ਵਜੇ ਨੂੰ ਆ ਗਏ।